ਬਾਈ ਜੀ, ਤੁਸੀਂ ਜੈਬਰਾ ਕ੍ਰੋਸਿੰਗ ਕਿਉਂ ਦੇ ਉੱਤੇ ਖੜਾਉਂਦੇ ਹੋ ਕਿ ਲੋਕਾਂ ਨੇ ਲੰਘਣਾ ਹੁੰਦਾ, ਕਿੱਦਾਂ ਲੰਘੂ ਬੰਦਾ?
ਮਹਾਰਾਜ, ਤੁਸੀਂ ਪਿੱਛੇ ਕਰ ਲਓ।
ਹਾਂਜੀ, ਆ ਜੈਬਰਾ ਕ੍ਰੋਸਿੰਗ ਤੇ ਕਿਉਂ ਚੜਾ ਰਹੇ ਹੋ ਵੀਰੇ? ਆ ਜੈਬਰਾ ਕ੍ਰੋਸਿੰਗ ਦਿਖਦੀ ਨਹੀਂ ਹੈ?
ਨਹੀਂ ਕੋਈ ਨਹੀਂ।
ਆ ਜੈਬਰਾ ਕ੍ਰੋਸਿੰਗ ਤੁਹਾਨੂੰ ਦਿਖ ਨਹੀਂ ਰਹੀ? ਗੱਡੀ ਉੱਧਰ ਖੜੀ ਹੋਣੀ ਚਾਹੀਦੀ, ਤੁਸੀਂ ਇੱਥੋਂ ਲੈ ਕੇ ਆ ਰਹੇ ਹੋ।
ਉਹ ਟੈਂਪੋ ਦੇ ਮਗਰ ਹੋ ਗਏ ਜੀ।
ਆ ਤੁਸੀਂ ਦੇਖ ਲਓ ਵੀ ਇਹਨਾਂ ਲੋਕਾਂ ਨੂੰ ਰੱਤੀ ਭਰ ਦੀ ਅਕਲ ਨਹੀਂ ਹੈਗੀ, ਰੱਤੀ ਭਰ ਦੀ ਐਜੂਕੇਸ਼ਨ ਜਿਹੜੀ ਹੈ ਉਹ ਬਿਲਕੁਲ ਨਹੀਂ ਹੈਗੀ। ਖਾਸ ਕਰ ਉਹਨੇ ਤੁਹਾਨੂੰ ਦਿਖਾਵਾਂਗੇ ਵੀ ਆਟੋ ਵਾਲੇ ਵੀ ਕਿੱਦਾਂ ਜਿਹੜੇ ਰੂਲ ਭੰਗ ਕਰਦੇ ਨੇ। ਆ ਜਿਹੜੀ ਜੈਬਰਾ ਕ੍ਰੋਸਿੰਗ ਹੈ, ਲੋਕ ਕਿਵੇਂ ਕਾਨੂੰਨਾਂ ਦੀ ਜਿਹੜੀ ਉਲੰਘਣਾ ਕਰਦੇ ਨੇ, ਪੁਲਿਸ ਦੇ ਰੂਲ ਜਿਹੜੇ ਛਿੱਕੇ ਟੰਗ ਦਿੰਦੇ ਨੇ। ਇੱਕ ਗੱਲ ਦੱਸੋ ਵੀ ਜੈਬਰਾ ਕ੍ਰੋਸਿੰਗ ਦਿਖਦੀ ਹੈ ਸਰ ਤੁਹਾਨੂੰ? ਜੈਬਰਾ ਕ੍ਰੋਸਿੰਗ ਜਿਹੜੀ?
ਹਾਂਜੀ, ਪਿੱਛੇ ਦੀ।
ਹਾਂਜੀ, ਤੇ ਫਿਰ ਤੁਸੀਂ ਅੱਗੇ ਕਿਉਂ ਖੜੇ ਹੋ?
ਹਾਂਜੀ, ਪਿੱਛੇ ਆਈ ਆ।
ਉਹਨਾਂ ਨੇ ਆਪਣੀ ਗੱਡੀਆਂ ਉੱਥੇ ਹੀ ਖੜਾ ਰੱਖੀਆਂ ਨੇ। ਇਹ ਹਲੇ ਡਿਸਪਲਿਨ ਫੋਲੋ ਕਰ ਰਹੇ ਨੇ ਸਿਰਫ ਚੰਦ ਮਿੰਟਾਂ ਦੇ ਲਈ। ਹੋਰ ਤੁਹਾਨੂੰ ਦਿਖਾਉਂਦੇ ਆ ਵੀ ਹਲੇ ਦੁਬਾਰਾ ਲਾਈਟ ਹੋਊਗੀ, ਹਲੇ ਕਿੰਨੇ ਕੁ ਲੋਕ ਜਿਹੜੇ ਲੋਕ ਨੇ ਉਹ ਰੂਲ ਕਿੰਨੇ ਕੁ ਜ਼ਿਆਦਾ ਵਾਇਲੇਟ ਕਰਨਗੇ, ਲੋਕਾਂ ਦੀ ਜਾਨਾਂ ਦੇ ਨਾਲ ਖਿਲਵਾੜ ਕਰਨਗੇ, ਪੁਲਿਸ ਮੁਲਾਜ਼ਮਾਂ ਦੀ ਵਰਦੀ ਤੇ ਉਂਗਲ ਚੱਕਣਗੇ।
ਕਿੱਦਾਂ ਮਤਲਬ?
ਆ ਜੈਬਰਾ ਕ੍ਰੋਸਿੰਗ ਜਿਹੜੀ ਦਿਖ ਰਹੀ ਹੈ, ਇਹ ਰੂਲ ਕਿਉਂ ਨਹੀਂ ਫੋਲੋ ਕਰਦੇ ਤੁਸੀਂ?
ਰੂਲ ਫੋਲੋ ਕਰ ਤਾਂ ਰਹੇ ਆ ਭਾਜੀ।
ਨਾ ਤੁਸੀਂ ਡਰੈਸ ਪਾਉਂਦੇ ਹੋ, ਨਾ ਰੂਲ ਫੋਲੋ ਕਰਦੇ ਹੋ।
ਡਰੈਸ ਭਾਜੀ ਕਈਆਂ ਦੀ ਲਾਊਡ ਆ, ਕਈਆਂ ਲਾਊਡ ਨਹੀਂ ਹੈਗੀ।
ਨਹੀਂ ਨਹੀਂ ਯਾਰ, ਰੂਲ ਆ ਕੌਣ ਫੋਲੋ ਕਰੂਗਾ ਜੀ, ਦੱਸੋ?
ਪਤਾ ਨਹੀਂ।
ਵੀ ਜਿਵੇਂ ਕਿ ਲੋਕ ਕਹਿ ਦਈਏ ਵੀ ਆਪਣਾ ਜਿਹੜਾ ਲੁਧਿਆਣਾ ਹੈ ਸਮਾਰਟ ਸਿਟੀ ਤਾਂ ਬਣ ਸਕਦਾ ਹੈ, ਪਰ ਜਿਹੜੇ ਲੋਕ ਨੇ ਉਹ ਸਮਾਰਟ ਕਦੋਂ ਬਣਨਗੇ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, punjablive ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ। ਤੇ ਇਸ ਵਕਤ ਅਸੀਂ ਖੜੇ ਹਾਂ ਮਲਹਾਰ ਰੋਡ ਤੋਂ ਥੋੜਾ ਜਿਹਾ ਪਿੱਛੇ ਲਾਈਟਾਂ ਤੇ। ਤੇ ਇਸ ਵਕਤ ਸਾਡਾ ਇੱਥੇ ਆਉਣ ਦਾ ਕਾਰਨ ਕੀ ਹੈ? ਕਾਰਨ ਸਿਰਫ ਇੰਨਾ ਹੈ ਕਿ ਜਿਹੜੇ ਲੋਕ ਨੇ, ਇਹ ਲੋਕ ਸਰਕਾਰਾਂ ਨੂੰ ਤਾਂ ਦੋਸ਼ ਦੇ ਦਿੰਦੇ ਨੇ, ਪੁਲਿਸ ਮੁਲਾਜ਼ਮਾਂ ਨੂੰ ਦੋਸ਼ ਦੇ ਦਿੰਦੇ ਨੇ ਜਦੋਂ ਕੋਈ ਐਕਸੀਡੈਂਟ ਹੋ ਜਾਵੇ, ਪਰ ਇਹ ਰੂਲਸ ਖੁਦ ਫੋਲੋ ਨਹੀਂ ਕਰਦੇ। ਇਹ ਰੂਲ ਕਿਉਂ ਨਹੀਂ ਫੋਲੋ ਕਰਦੇ? ਅਸੀਂ ਕਿਉਂ ਇੱਥੇ ਆਏ ਹਾਂ? ਜਿਹੜੇ ਟ੍ਰੈਫਿਕ ਦੀ ਵਾਇਲੇਸ਼ਨ ਬਹੁਤ ਜ਼ਿਆਦਾ ਆਟੋ ਵਾਲਿਆਂ ਵੱਲੋਂ, ਕੁਝ ਰਈਸ ਜ਼ਾਦਿਆਂ ਦੇ ਵੱਲੋਂ, ਕੁਝ ਆਮ ਲੋਕਾਂ ਦੇ ਵੱਲੋਂ ਇੱਥੇ ਜਿਹੜੇ ਆ ਰੂਲ ਉਹ ਬ੍ਰੇਕ ਕੀਤੇ ਜਾਂਦੇ ਆ। ਉਹ ਕਿੱਦਾਂ ਰੂਲ ਬ੍ਰੇਕ ਕੀਤੇ ਜਾਂਦੇ ਆ, ਮੈਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾਵਾਂਗਾ। ਇੱਕ ਵਾਰੀ ਤੁਹਾਨੂੰ ਦੱਸ ਦਿੰਦਾ ਕਿ ਇੱਥੇ ਖਾਸ ਕਰ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜੇ ਘੱਟ ਪੜ੍ਹੇ ਲਿਖੇ ਲੋਕ, ਅਮੀਰ ਘੱਟ ਪੜ੍ਹੇ ਲਿਖੇ ਲੋਕ ਔਰ ਪੜ੍ਹੇ ਲਿਖੇ ਅਮੀਰ ਲੋਕ ਵੀ ਅਨਪੜ੍ਹ ਇੱਥੇ ਆ ਕੇ ਬਣ ਜਾਂਦੇ ਨੇ। ਕਿਉਂ ਬਣ ਜਾਂਦੇ ਨੇ? ਇੱਥੇ ਮੇਰੇ ਪਿੱਛੇ ਤੁਸੀਂ ਦੇਖੋਗੇ ਹਲੇ ਥੋੜ੍ਹੀ ਦੇਰ ਤੱਕ ਲਾਈਟ ਫਿਲਹਾਲ ਗ੍ਰੀਨ ਹੋ ਚੁੱਕੀ ਹੈ। ਇੱਥੇ ਲੋਕ ਜਿਹੜੀ ਆਪਣੀ ਮਹਿੰਗੀ ਗੱਡੀਆਂ ਤੇ ਸਸਤੇ ਆਟੋ ਲੈ ਕੇ ਜੈਬਰਾ ਕ੍ਰੋਸਿੰਗ ਕ੍ਰਾਸ ਕਰਕੇ ਖੜਾਉਂਦੇ ਨੇ। ਹਾਲਾਂਕਿ ਜਿਹੜੇ ਆਪਣੇ ਟ੍ਰੈਫਿਕ ਨਿਯਮ ਹੈ ਉਹ ਕੀ ਕਹਿੰਦੇ ਨੇ ਕਿ ਜੈਬਰਾ ਕ੍ਰੋਸਿੰਗ ਤੋਂ ਪਿੱਛੇ ਖੜਾਓ ਆਪਣੀ ਚੀਜ਼ਾਂ, ਤਾਂ ਕਿ ਲੋਕ ਜਿਹੜੇ ਆ ਆਸਾਨੀ ਨਾਲ ਰੋਡ ਕ੍ਰਾਸ ਕਰ ਸਕਣ। ਤਾਂ ਫਿਲਹਾਲ ਜਿਹੜੀ ਲੁਧਿਆਣਾ ਦੀ ਜਿਹੜੀ ਤਸਵੀਰਾਂ ਨੇ, ਤਸਵੀਰਾਂ ਕੁਝ ਹੋਰ ਕਹਿੰਦੀਆਂ ਨੇ। ਤਸਵੀਰਾਂ ਕੀ ਕਹਿੰਦੀਆਂ ਨੇ? ਕਰ ਲੋ ਜੋ ਕਰਨਾ, ਅਸੀਂ ਨਹੀਂ ਸੁਧਰਨਾ। ਗੱਲਾਂ ਕਿੱਧਰ ਜਾਂਦੀਆਂ ਨੇ ਵੀ ਪੁਲਿਸ ਦੇ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਛਿੱਕੇ ਟੰਗ ਕੇ ਉਹ ਅੱਗੇ ਵੱਧ ਜਾਂਦੇ ਨੇ, ਫਿਰ ਐਕਸੀਡੈਂਟ ਹੁੰਦੇ ਨੇ ਰੋਡ ਦੇ ਵਿੱਚ, ਲੋਕਾਂ ਦੀ ਮੌਤ ਹੁੰਦੀ ਹੈ। ਇਹਦਾ ਜ਼ਿੰਮੇਵਾਰ ਫਿਰ ਆਖਿਰ ਦੇ ਵਿੱਚ ਪ੍ਰਸ਼ਾਸਨ ਨੂੰ ਠਹਿਰਾਇਆ ਜਾਂਦਾ ਹੈ। ਹਾਲਾਂਕਿ ਪ੍ਰਸ਼ਾਸਨ ਦੀ ਗਲਤੀ ਸਿਰਫ ਇੰਨੀ ਕੁ ਹੁੰਦੀ ਹੈ ਕਿ ਉਹ ਸ਼ਹਿਰ ਦੇ ਵਿੱਚ ਸ਼ਹਿਰਦਾਰੀ ਵਰਤ ਕੇ ਉਹਨਾਂ ਨੂੰ ਇੱਦਾਂ ਹੀ ਛੱਡ ਦਿੰਦਾ ਵੀ ਕੋਈ ਗੱਲ ਨਹੀਂ, ਸ਼ਹਿਰ ਦੇ ਆ, ਕਦੋਂ ਤੱਕ ਕਿਹੜੇ ਕਿਹੜੇ ਬੰਦਿਆਂ ਨੂੰ ਆਪਾਂ ਉਹ ਕਰਾਂਗੇ, ਗਰੀਬ ਬੰਦੇ ਨੇ। ਕੋਈ ਆਪਣੀ ਗਰੀਬੀ ਦੀ ਦੁਹਾਈ ਦਿੰਦਾ ਤਾਂ ਕੋਈ ਬੰਦਾ ਕਹਿੰਦਾ ਜੀ ਕੋਈ ਗੱਲ ਨਹੀਂ, ਸਾਡੇ ਤੋਂ ਗਲਤੀ ਹੋ ਗਈ, ਲੰਘੇ ਜੀ ਤਾਂ ਲੰਘੇ, ਫਿਰ ਕੀ ਹੋ ਗਿਆ। ਸਾਰੀਆਂ ਤਸਵੀਰਾਂ ਹੁਣ ਤੁਹਾਨੂੰ ਦਿਖਾਉਂਦੇ ਆ। ਇਸ ਚੌਂਕ ਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਤੈਨਾਤ ਨਹੀਂ ਹੈਗਾ। ਜਿੱਥੇ ਹੈਗੇ ਨੇ ਉਹ ਦੋ ਮੁਲਾਜ਼ਮ, ਤਿੰਨ ਮੁਲਾਜ਼ਮ ਤੈਨਾਤ ਹੋ ਜਾਂਦੇ ਨੇ, ਬੰਦੇ ਕਰਨ ਵੀ ਕੀ?
ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਹਲੇ ਫਿਲਹਾਲ ਕੈਮਰਾਮੈਨ ਨੂੰ ਕਹੂੰਗਾ ਵੀ ਲਾਈਟ ਦਿਖਾਓ ਵੀ ਦੋ ਸੈਕਿੰਡ, ਇੱਕ ਸੈਕਿੰਡ ਤੇ ਹੁਣ ਯੈਲੋ ਤੇ ਹੁਣ ਰੈੱਡ ਹੋ ਚੁੱਕੀ ਹੈ। ਸਟਾਪ ਦਾ ਜਿਹੜਾ ਸਾਈਨ ਹੈ ਆ ਚੁੱਕਿਆ ਹੈ। ਤੇ ਤੁਸੀਂ ਇੱਧਰ ਦੇਖੋ ਵੀ ਜੈਬਰਾ ਕ੍ਰੋਸਿੰਗ ਕਿੱਥੇ ਹੈ। ਇੱਧਰ ਆਓ ਵੀ ਜੈਬਰਾ ਕ੍ਰੋਸਿੰਗ ਹੈ ਕਿੱਧਰ ਤੇ ਆ ਜੈਬਰਾ ਕ੍ਰੋਸਿੰਗ ਕਿੱਧਰ ਹੈ ਤੇ ਲੋਕ ਖੜਾਉਂਦੇ ਕਿੱਧਰ ਨੇ ਆਪਣੀ ਗੱਡੀਆਂ। ਆ ਤੁਸੀਂ ਦੇਖਿਓ, ਇੱਧਰੋਂ ਜੇ ਮੈਂ ਕ੍ਰਾਸ ਕਰਨਾ ਚਾਹਾਂ ਇਹ ਜੈਬਰਾ ਕ੍ਰੋਸਿੰਗ ਤੇ, ਤਾਂ ਜੈਬਰਾ ਕ੍ਰੋਸਿੰਗ ਜਿਹੜੀ ਹੈ, ਆ ਜੈਬਰਾ ਕ੍ਰੋਸਿੰਗ ਤੇ ਇਹਨੇ ਗੱਡੀ ਖੜਾ ਰੱਖੀ ਹੈ। ਇੱਧਰ ਤੁਹਾਨੂੰ ਦਿਖਾਓ, ਕੈਮਰਾ ਲੈ ਕੇ ਆਓ ਇੱਧਰ ਨੂੰ। ਬਾਈ ਜੀ, ਤੁਸੀਂ ਜੈਬਰਾ ਕ੍ਰੋਸਿੰਗ ਕਿਉਂ ਦੇ ਉੱਤੇ ਖੜਾਉਂਦੇ ਹੋ ਕਿ ਲੋਕਾਂ ਨੇ ਲੰਘਣਾ ਹੁੰਦਾ, ਕਿੱਦਾਂ ਲੰਘੂਗਾ ਬੰਦਾ?
ਨੋ ਮਹਾਰਾਜ, ਅਸੀਂ ਪਿੱਛੇ ਕਰ ਲੈਂਦੇ ਹਾਂ।
ਹਾਂਜੀ, ਪਿੱਛੇ ਕੀ ਆ ਦੇਖੋ, ਇਹ ਇਹਨਾਂ ਦਾ ਐਟੀਟਿਊਡ ਹੈ, ਇਹ ਐਟੀਟਿਊਡ ਹੈ ਇਹਨਾਂ ਦਾ। ਆ ਜੈਬਰਾ ਕ੍ਰੋਸਿੰਗ ਤੇ ਗੱਡੀ ਖੜੀ ਹੋਈ ਹੈ, ਇਹਨਾਂ ਦੀ ਨੰਬਰ ਪਲੇਟ ਦਿਖਾਓ ਪਹਿਲਾਂ। ਆਹ ਟੈਕਸੀ, ਇੱਕ ਮਿੰਟ ਬਾਈ, ਤੁਸੀਂ ਤੁਸੀਂ ਜੈਬਰਾ ਕ੍ਰੋਸਿੰਗ ਤੇ ਕਿਉਂ ਖੜਾ ਰੱਖੀ ਗੱਡੀ?
ਮਹਾਰਾਜ, ਉਹ ਅੱਗੇ ਖੜੀਆਂ, ਉਹ ਦੇਖੋ ਜਾ ਕੇ।
ਤੁਸੀਂ ਵੀ ਰੂਲ ਨਹੀਂ ਫੋਲੋ ਕਰੋਗੇ? ਆਹ ਹੱਥ ਆ ਗਿਆ, ਇਹ ਜੇ ਹੱਥ ਆ ਗਿਆ ਨਾ ਬਾਈ, ਦਿੱਕਤ ਆ ਜਾਣੀ ਹੈ।
ਉਹ ਸਰ ਛੱਡੋ।
ਆ ਤੁਸੀਂ ਦੇਖੋ, ਇਹ ਓਲਾ ਟੈਕਸੀ ਵਾਲੇ, ਆ ਦੇਖੋ ਰਹੀਸ ਜ਼ਿਆਦਿਆਂ ਦੀ ਗੱਡੀ, ਆਹ ਜੈਬਰਾ ਕ੍ਰੋਸਿੰਗ ਹੈ। ਆ ਬੰਦੇ ਆ ਜੈਬਰਾ ਕ੍ਰੋਸਿੰਗ ਤੇ ਕਿਉਂ ਚੜਾ ਰਹੇ ਹੋ ਵੀਰੇ? ਆ ਜੈਬਰਾ ਕ੍ਰੋਸਿੰਗ ਦਿਖਦੀ ਨਹੀਂ ਹੈ?
ਨਹੀਂ ਜੀ, ਕੋਈ ਨਹੀਂ।
ਆ ਜੈਬਰਾ ਕ੍ਰੋਸਿੰਗ ਤੁਹਾਨੂੰ ਦਿਖ ਨਹੀਂ ਰਹੀ? ਗੱਡੀ ਉਧਰ ਖੜੀ ਹੋਣੀ ਚਾਹੀਦੀ, ਤੁਸੀਂ ਇੱਥੋਂ ਲੈ ਕੇ ਆ ਰਹੇ ਹੋ।
ਉਹ ਟੈਂਪੂ ਦੇ ਮਗਰ ਹੋ ਗਏ ਸੀ।
ਆ ਤੁਸੀਂ ਦੇਖ ਲਓ ਵੀ ਇਹਨਾਂ ਲੋਕਾਂ ਨੂੰ ਰੱਤੀ ਭਰ ਦੀ ਅਕਲ ਨਹੀਂ ਹੈਗੀ, ਰੱਤੀ ਭਰ ਦੀ ਐਜੂਕੇਸ਼ਨ ਜਿਹੜੀ ਹੈ ਉਹ ਬਿਲਕੁਲ ਨਹੀਂ ਹੈਗੀ। ਟ੍ਰਿਪਲਿੰਗ ਹੈ ਆ। ਖਾਸ ਕਰ ਉਹਨੇ ਤੁਹਾਨੂੰ ਦਿਖਾਵਾਂਗੇ ਵੀ ਆਟੋ ਵਾਲੇ ਵੀ ਕਿੱਦਾਂ ਜਿਹੜੇ ਰੂਲ ਭੰਗ ਕਰਦੇ ਨੇ। ਆਹ ਜੈਬਰਾ ਕ੍ਰੋਸਿੰਗ ਤੇ ਧਿਆਨ ਰੱਖਿਓ ਬਾਈ ਜੀ। ਆ ਜਿਹੜੀ ਜੈਬਰਾ ਕ੍ਰੋਸਿੰਗ ਹੈ, ਲੋਕ ਕਿਵੇਂ ਕਾਨੂੰਨਾਂ ਦੀ ਜਿਹੜੀ ਉਲੰਘਣਾ ਕਰਦੇ ਨੇ, ਪੁਲਿਸ ਦੇ ਰੂਲ ਜਿਹੜੇ ਛਿੱਕੇ ਟੰਗ ਦਿੰਦੇ ਨੇ। ਹਲੇ ਦੋ ਮਿੰਟਾਂ ਤੱਕ, ਇੱਕ ਮਿੰਟ ਤੱਕ ਮੈਕਸਿਮਮ ਜਿਹੜੀ ਲਾਈਟ ਹੈ ਦੁਬਾਰਾ ਰੈੱਡ ਹੋਣ ਵਾਲੀ ਹੈ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਲੋਕ ਜਿਹੜੇ ਨੇ ਉਹ ਕਿੱਦਾਂ ਜਿਹੜੇ ਰੂਲ ਨੂੰ ਛਿੱਕੇ ਟੰਗ ਦਿੰਦੇ ਨੇ, ਮੌਤ ਨੂੰ ਬੁਲਾਵਾ ਦਿੰਦੇ ਨੇ। ਕਿਸੇ ਘਰ ਦਾ ਜੀ ਇੱਕ ਇੱਕ ਇਕੱਲਾ ਇਕੱਲਾ ਮੁੰਡਾ ਹੁੰਦਾ, ਇਕੱਲੀ ਇਕੱਲੀ ਕੁੜੀ ਹੁੰਦੀ ਹੈ, ਉਹ ਇਸ ਰੋਡ ਦੁਰਘਟਨਾ ਦੇ ਵਿੱਚ ਅਗਰ ਉਹਦੀ ਡੈਥ ਹੋ ਜਾਵੇ ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਸਰਕਾਰਾਂ। ਆਖਿਰ ਤੱਕ ਕਦੋਂ ਤੱਕ ਆਪਾਂ ਸਰਕਾਰਾਂ ਨੂੰ ਜਿਹੜੀ ਹੈ ਦੋਸ਼ ਦਿੰਦੇ ਰਵਾਂਗੇ ਕਿ ਤੁਸੀਂ ਰੂਲ ਨਹੀਂ ਬਣਾਉਂਦੇ, ਐਦਾਂ ਨਹੀਂ ਕਰਦੇ, ਉੱਦਾਂ ਨਹੀਂ ਕਰਦੇ? ਇਹਦਾ ਕਾਰਨ ਹੈ ਇਹੀ, ਜੇ ਚੰਡੀਗੜ੍ਹ ਦੇ ਵਿੱਚ ਹੋਵੇ ਤਾਂ ਜੈਬਰਾ ਕ੍ਰੋਸਿੰਗ ਤੋਂ ਚਾਰ ਫੁੱਟ ਪਿੱਛੇ ਗੱਡੀ ਖੜੀ ਹੁੰਦੀ ਹੈ। ਤੁਸੀਂ ਦੇਖਾਂਗੇ, ਅਸੀਂ ਤੁਹਾਨੂੰ ਸਾਫ਼ ਤਸਵੀਰਾਂ ਦਿਖਾਵਾਂਗੇ ਵੀ ਆਹ ਦੇਖੋ, ਆਹ ਬਾਈ ਨੇ ਗੱਡੀ ਕਿੱਥੇ ਖੜਾਈ ਹੈ। ਆ ਜੈਬਰਾ ਕ੍ਰੋਸਿੰਗ ਦੀ ਜਿਹੜੀ ਲਾਈਨ ਹੈ, ਲਾਈਨ ਤੋਂ ਕ੍ਰਾਸ ਕਰਕੇ ਜਿਹੜੀ ਗੱਡੀ ਖੜੀ ਹੈ, ਆਹ ਸਵਿਫਟ ਗੱਡੀ ਹੈ। ਇਹ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਸਿਗਨਲ ਹੈ ਉਹ ਸਿੱਧਾ ਜਾਣ ਦੇ ਲਈ ਹੋਇਆ, ਰਾਈਟ ਮੁੜਨ ਦੇ ਲਈ ਲਾਈਟ ਹੋ ਚੁੱਕੀ ਹੈ। ਆਹ ਤੁਸੀਂ ਹਾਲ ਦੇਖੋ ਇਹਨਾਂ ਦਾ। ਥੋੜੀ ਦੇਰ ਤੱਕ ਇੱਥੇ ਰੈੱਡ ਲਾਈਟ ਹੋ ਜਾਣੀ ਹੈ, ਫਿਰ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜੇ ਇੱਥੇ ਜਿਹੜੇ ਰੂਲਸ ਨੇ ਉਹ ਬ੍ਰੇਕ ਕਿਉਂ ਕੀਤੇ ਜਾਂਦੇ ਨੇ। ਆਓ ਦਿਖਾਓ, ਆਹ ਦੇਖਿਓ ਜਿਹੜੀ ਆ ਲਾਈਨ ਹੈ, ਆ ਲਾਈਨ, ਗੱਡੀ ਗੱਡੀ ਦਾ ਨੰਬਰ ਦਿਖਾਇਓ। ਸਤਿ ਸ਼੍ਰੀ ਅਕਾਲ ਬਾਈ ਜੀ, ਇੱਕ ਗੱਲ ਦੱਸੋ ਵੀ ਜੈਬਰਾ ਕ੍ਰੋਸਿੰਗ ਦਿਖਦੀ ਹੈ ਸਰ ਤੁਹਾਨੂੰ ਇੱਥੇ?
ਹਾਂਜੀ।
ਜੈਬਰਾ ਕ੍ਰੋਸਿੰਗ ਜਿਹੜੀ ਹੁੰਦੀ ਹੈ?
ਹਾਂਜੀ, ਪਿੱਛੇ ਨਹੀਂ ਜੀ।
ਹਾਂਜੀ, ਤੇ ਫਿਰ ਤੁਸੀਂ ਅੱਗੇ ਕਿਉਂ ਖੜਾਈ ਹੈ ਗੱਡੀ?
ਹਾਂਜੀ, ਪਿੱਛੇ ਆਈ ਆ। ਕੋਈ ਗੱਲ ਨਹੀਂ, ਗਲਤੀ ਹੋ ਗਈ ਜੀ, ਗਾਹਾਂ ਨਹੀਂ ਕਰਦੇ।
ਨਹੀਂ ਨਹੀਂ, ਹਰ ਵਾਰ ਗਲਤੀ ਹੁੰਦੀ ਸਰ, ਜਿੰਨੇ ਵੀ ਲੋਕੋ ਦੇਖੋ ਸਾਰੇ ਕਹਿੰਦੇ ਵੀ ਗਲਤੀ ਹੋ ਗਈ।
ਨਹੀਂ ਨਹੀਂ ਜੀ, ਕੋਈ ਗੱਲ ਨਹੀਂ, ਗਾਹਾਂ ਨੂੰ ਨਹੀਂ ਗੱਲ ਹੋਊਗੀ ਜੀ।
ਆ ਤੁਸੀਂ ਦੇਖੋ ਵੀ ਤਸਵੀਰਾਂ ਵੀ ਆ ਅਮੀਰਾਂ ਦੀ ਜਿਹੜੀ ਗੱਡੀਆਂ ਨੇ, ਇਹ ਜਿਹੜੇ ਰਹੀਸ ਜਾਂਦੇ ਨੇ। ਪਿੱਛੇ ਕਰੋ ਕੈਮਰਾ, ਆ ਦੇਖੋ ਇਹਦਾ ਨੰਬਰ ਦਿਖਾਓ, ਜੇ ਐਨ ਕੇ ਨੰਬਰ ਹੈ। ਇਹਨਾਂ ਨੇ ਕੋਈ ਰੂਲ ਨਹੀਂ ਫੋਲੋ ਕਰ ਰੱਖਿਆ।
ਸਰ, ਰੂਲਸ ਵਾਇਲੇਟ ਕਰ ਰਹੇ ਹੋ ਤੁਸੀਂ ਟ੍ਰੈਫਿਕ ਦੀ।
ਕਿਹੜਾ ਰੂਲ ਵਾਇਲੇਟ ਕੀਤਾ?
ਆ ਟ੍ਰੈਫਿਕ ਜੈਬਰਾ ਕ੍ਰਾਸਿੰਗ ਕਿਉਂ ਨਹੀਂ ਪਿੱਛੇ ਰੋਕਦੇ ਪਏ?
ਜੈਬਰਾ ਕ੍ਰਾਸਿੰਗ?
ਹਾਂਜੀ,
ਜੈਬਰਾ ਕ੍ਰਾਸਿੰਗ ਕਿਹੜਾ ਮਤਲਬ?
ਜੈਬਰਾ ਕ੍ਰਾਸਿੰਗ ਪਿੱਛੇ ਹੈ ਜਿਹੜੀ ਰੈੱਡ ਲਾਈਟ ਹੋਈ ਪਈ ਹੈ ਉਹ,
ਨਹੀਂ ਤੇ ਰੈੱਡ ਲਾਈਟ ਤੇ ਹੀ ਰੁਕਿਆ ਨਾ।
ਤੇ ਜੈਬਰਾ ਕ੍ਰਾਸਿੰਗ ਤੋਂ ਕਿਉਂ ਅੱਗੇ ਤੁਸੀਂ ਕ੍ਰਾਸ ਕੀਤੀ ਹੈ? ਆ ਦੇਖੋ ਹਾਲ ਦੇਖੋ ਇਹਨਾਂ ਦੀ, ਆ ਰੂਲਸ ਜਿਹੜੇ ਨੇ ਵਾਇਲੇਟ ਕਰ ਰਹੇ ਨੇ ਲੋਕ ਇੱਥੇ। ਇਹ ਆਮ ਲੋਕ ਰੂਲਸ ਇੰਨੇ ਜ਼ਿਆਦਾ ਵਾਇਲੇਟ ਕਰਦੇ ਨੇ, ਕਿਸੇ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੈਗਾ, ਕਿਸੇ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੈ। ਫਿਲਹਾਲ ਕੈਮਰਾ ਦੇਖ ਕੇ ਉਹ ਤਾਂ ਫਿਲਹਾਲ ਉਹ ਲਾਈਨ ਤੇ ਖੜੇ ਨੇ ਪੂਰੇ। ਤੁਸੀਂ ਦੇਖੋ, ਮੈਂ ਕਹੂੰਗਾ ਗੌਰਵ ਨੂੰ ਜ਼ੂਮ ਕਰੇ ਦਿਖਾਵੇ, ਜਿਹੜੀ ਫਿਲਹਾਲ punjablive ਦਾ ਕੈਮਰਾ ਦੇਖ ਕੇ ਉਹਨਾਂ ਨੇ ਆਪਣੀ ਗੱਡੀਆਂ ਉੱਥੇ ਹੀ ਖੜਾ ਰੱਖੀਆਂ ਨੇ। ਇਹ ਹਲੇ ਡਿਸਪਲਿਨ ਫੋਲੋ ਕਰ ਰਹੇ ਨੇ ਸਿਰਫ ਚੰਦ ਮਿੰਟਾਂ ਦੇ ਲਈ। ਹੋਰ ਤੁਹਾਨੂੰ ਦਿਖਾਉਂਦੇ ਆ ਵੀ ਹਲੇ ਦੁਬਾਰਾ ਲਾਈਟ ਹੋਊਗੀ, ਹਲੇ ਕਿੰਨੇ ਕੁ ਲੋਕ ਜਿਹੜੇ ਲੋਕ ਨੇ ਉਹ ਰੂਲ ਕਿੰਨੇ ਕੁ ਜ਼ਿਆਦਾ ਵਾਇਲੇਟ ਕਰਨਗੇ, ਲੋਕਾਂ ਦੀ ਜਾਨਾਂ ਦੇ ਨਾਲ ਖਿਲਵਾੜ ਕਰਨਗੇ, ਪੁਲਿਸ ਮੁਲਾਜ਼ਮਾਂ ਦੀ ਵਰਦੀ ਤੇ ਉਂਗਲ ਚੱਕਣਗੇ, ਲੁਧਿਆਣਾ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹਨਾਂ ਦੇ ਉੱਤੇ ਸਵਾਲ ਚੱਕਣਗੇ ਜਦੋਂ ਇੱਥੇ ਕੋਈ ਹਤਾਹਤ ਹੋ ਜਾਵੇ। ਪਰ ਫਿਲਹਾਲ ਇੱਥੇ ਕੋਈ ਐਕਸ਼ਨ ਮੋਡ ਨਹੀਂ ਹੈਗਾ। ਚਿੱਟੇ ਵਾਲਿਆਂ ਦੇ ਖਿਲਾਫ ਰੈਪਿਡ ਫਾਇਰ ਐਕਸ਼ਨ ਤਾਂ ਮਾਨ ਸਾਹਿਬ ਲੈ ਰਹੇ ਹੋ, ਪਰ ਜਿਹੜੇ ਟ੍ਰੈਫਿਕ ਵਾਇਲੇਟ ਕਰਦੇ ਨੇ ਇਹਨਾਂ ਦੇ ਖਿਲਾਫ ਵੀ ਐਕਸ਼ਨ ਲਓ ਤੁਸੀਂ। ਤੁਸੀਂ ਦੇਖੋ ਹਲੇ ਤਸਵੀਰਾਂ ਦੇਖੀ ਚੱਲਿਓ ਵੀ ਕਿੰਨੇ ਕੁ ਜਿਹੜੇ ਲੋਕ ਨੇ ਉਹ ਕਿੰਨੇ ਕੁ ਰੂਲ ਓਬੇ ਕਰਦੇ ਨੇ। ਆਹ ਦੇਖੋ, ਆਹ ਬਾਈਕ ਵਾਲਾ, ਆਹ ਬਾਈਕ ਵਾਲਾ ਦੇਖੋ ਤੁਸੀਂ, ਹਲੇ ਲਾਈਟ ਉੱਥੇ ਸਿਰਫ ਸਿੰਗਲ ਹੈ ਤੇ ਫਿਲਹਾਲ ਜਿਹੜੀ ਘੜੀ ਹੈ ਕੋਈ ਹਲੇ ਰੂਲ ਵਾਇਲੇਟ ਓਬੇ ਕਰਕੇ ਨਹੀਂ ਰਾਜੀ। ਆਪਾਂ ਤੁਹਾਨੂੰ ਹੋਰ ਤਸਵੀਰਾਂ ਵੀ ਦਿਖਾਵਾਂਗੇ। ਹਲੇ ਜਿਹੜੀ ਲਾਈਟ ਹੈ ਉਹ ਰੈੱਡ ਹੋਣ ਵਾਲੀ ਹੈ, ਇਧਰੋਂ ਵੀ ਤੇ ਉਧਰੋਂ ਵੀ। ਆਪਾਂ ਤੁਸੀਂ ਜੁੜੇ ਰਹੋ ਪੰਜਾਬ ਦੇ ਲਾਈਵ ਦੇ ਨਾਲ, ਆਪਾਂ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਹਾਂ। ਆ ਜਾਓ, ਰੈੱਡ ਲਾਈਟ ਜਿਹੜੀ ਹੋ ਚੁੱਕੀ ਹੈ। ਆਹ ਦੇਖੋ ਇੱਕ ਵਾਰੀ ਸਰ, ਅਸੀਂ ਇੱਕ ਸਟੋਰੀ ਕਰ ਰਹੇ ਹਾਂ। ਆ ਜੈਬਰਾ ਕ੍ਰਾਸਿੰਗ ਤੁਸੀਂ ਕ੍ਰਾਸ ਕਰਕੇ ਖੜੇ ਹੋ ਸਰ, ਇਹ ਤੁਸੀਂ ਦੇਖੋ ਵੀ ਰੂਲ ਵਾਇਲੇਟ ਹੋ ਰਹੇ ਟ੍ਰੈਫਿਕ ਦੇ।
ਮੇਰੀ ਲਾਈਟ ਸੀ ਜਿਹੜੀ ਹਰੀ ਸੀਗੀ ਤੇ ਪੀਲੀ ਹੋਣ ਦੇ ਜਸਟ ਮੈਂ ਰੋਕ ਲਿਆ।
ਨਹੀਂ, ਤੁਸੀਂ ਜੈਬਰਾ ਕ੍ਰਾਸਿੰਗ ਕ੍ਰਾਸ ਕਰ ਰੱਖੀ ਹੈ।
ਨਹੀਂ, ਜੈਬਰਾ ਕ੍ਰੋਸ ਮੇਰੀ ਲਾਈਟ ਹਰੀ ਸੀ ਜਦੋਂ ਕਰੋਈ ਆ, ਉਦੋਂ ਮੈਂ ਕ੍ਰਾਸ ਹੋ ਗਿਆ।
ਠੀਕ ਹੈ
ਉਹ ਪੀਲੀ ਤੇ ਹਰੀ ਦੇ ਵਿੱਚ ਕੁਛ ਤਾਂ ਟਾਈਮ ਹੁੰਦਾ ਨਾ ਵੀ ਅਸੀਂ ਕਰ ਜਾਂਗੇ ਕ੍ਰੋਸ, ਪੀਲੀ ਹੋ ਗਈ, ਅਸੀਂ ਰੁਕ ਗਏ।
ਜੀ, ਜੀ ਜੀ, ਠੀਕ ਹੈ ਜੀ। ਆ ਤੁਸੀਂ ਦੇਖੋ, ਆ ਮੈਡਮ ਨੇ ਸਾਹਿਬਜ਼ਾਦੀਆਂ, ਇਹ ਵੱਡਿਆਂ ਘਰਾਂ ਦੀ ਸਾਹਿਬਜ਼ਾਦੀਆਂ ਦੀ ਗੱਡੀ ਦੇ ਨੰਬਰ ਦੇਖੋ ਤੁਸੀਂ। ਇੱਧਰ ਦੇਖੋ, ਇਹ ਹਾਲ ਹੈ। ਜੈਬਰਾ ਕ੍ਰਾਸਿੰਗ ਕਿੱਧਰ ਹੈ? ਜੈਬਰਾ ਕ੍ਰਾਸਿੰਗ ਤੁਹਾਨੂੰ ਮੈਂ ਦਿਖਾਉਣਾ ਵੀ ਜੈਬਰਾ ਕ੍ਰਾਸਿੰਗ ਹੈ ਕਿੱਥੇ। ਅਗਰ ਜੇਕਰ ਮੈਂ ਬੰਦਾ ਕੋਈ, ਇੱਧਰ ਆਓ, ਇੱਧਰ ਆਓ, ਆਹ ਦੇਖੋ ਜੈਬਰਾ ਕ੍ਰਾਸਿੰਗ ਤੋਂ ਮੈਂ ਸਿੱਧਾ ਲੰਘਣਾ ਹੋਵੇ ਕਿ ਲੰਘ ਨਹੀਂ ਸਕਦਾ ਮੈਂ। ਵੀਰੇ, ਆ ਜੈਬਰਾ ਕ੍ਰਾਸਿੰਗ ਤੇ ਗੱਡੀ ਰੋਕ ਰੱਖੀ ਹੈ, ਅਸੀਂ ਲੰਘਣਾ ਹੋਵੇ ਤਾਂ ਕਿੱਥੋਂ ਲੰਘਾਂਗੇ?
ਕਿੱਦਾਂ ਮਤਲਬ?
ਆ ਜੈਬਰਾ ਕ੍ਰਾਸਿੰਗ ਜਿਹੜੀ ਦਿਖ ਰਹੀ ਹੈ, ਇਹ ਰੂਲ ਕਿਉਂ ਨਹੀਂ ਫੋਲੋ ਕਰਦੇ ਤੁਸੀਂ?
ਰੂਲ ਫੋਲੋ ਕਰ ਤਾਂ ਰਹੇ ਹਾਂ ਭਾਜੀ।
ਨਾ ਤੁਸੀਂ ਡਰੈਸ ਪਾਉਂਦੇ ਹੋ, ਨਾ ਰੂਲ ਫੋਲੋ ਕਰਦੇ ਹੋ।
ਡਰੈਸ ਭਾਜੀ ਕਈਆਂ ਦੀ ਲਾਊਡ ਆ, ਕਈਆਂ ਲਾਊਡ ਨਹੀਂ ਹੈਗੀ।
ਨਹੀਂ ਨਹੀਂ ਯਾਰ, ਰੂਲ ਆ ਕੌਣ ਫੋਲੋ ਕਰੂਗਾ ਜੀ, ਦੱਸੋ?
ਪਤਾ ਨਹੀਂ ਜੀ।
ਆਹ ਦੇਖੋ, ਆਹ ਆਟੋ ਵਾਲੇ ਕੀ ਤੁਸੀਂ ਵੀ ਕਰੋਗੇ ਅਨਫੋਲੋ?
ਫੋਲੋ ਕਰ ਰਹੇ ਹੋ ਦੇਖੋ। ਭਾਜੀ, ਉਹ ਕਰ ਰਹੇ ਹੋ ਦੇਖੋ।
ਨਹੀਂ, ਤੁਸੀਂ ਵੀ ਕਰੋਗੇ?
ਸਾਡੇ ਉਹ ਦੇਖੋ ਨਾ, ਉਹ ਕਰ ਰਹੇ ਹੈ।
ਮੈਂ ਉਹਨਾਂ ਨੂੰ ਵੀ ਦਿਖਾਤਾ। ਆਹ ਦੇਖੋ, ਇੱਧਰ ਆਓ, ਇਹ ਹਾਲ ਦੇਖੋ ਆਟੋ ਵਾਲਿਆਂ ਦੇ। ਵੀਰੇ, ਆ ਤੁਸੀਂ ਜੈਬਰਾ ਕ੍ਰੋਸਿੰਗ ਕ੍ਰਾਸ ਕਰਕੇ ਕਿਉਂ ਰੋਕੀ ਨੇ ਗੱਡੀਆਂ?
ਨਹੀਂ, ਪਿੱਛੇ ਰੋਕੀ ਸੀਗੀ ਥੋੜੀ ਜਿਹੀ।
ਇੱਧਰ ਕਿਵੇਂ ਆ ਗਈ ਫਿਰ?
ਵੈਸੇ ਹੀ ਆ ਗਈ ਯਾਰ।
ਵੈਸੇ ਥੋੜੀ ਆ ਸਕਦੀ ਹੈ ਗੱਡੀ। ਕਿਉਂ ਨਹੀਂ ਤੁਸੀਂ ਰੂਲ ਓਬੇ ਕਰਦੇ ਲੋਕਾਂ ਦੇ?
ਕਰਦੇ ਆ ਸਰ, ਕਰਦੇ ਆ।
ਆਹ ਫਿਰ ਤੁਸੀਂ ਜਾਓ। ਪਰ ਇਹਨਾਂ ਨੂੰ ਜਿਹੜਾ ਰੱਤੀ ਭਰ ਦਾ ਵੀ ਅਸਰ ਨਹੀਂ ਹੈਗਾ, ਰੱਤੀ ਭਰ ਦਾ ਵੀ ਅਸਰ ਜਿਹਨੂੰ ਆਪਾਂ ਕਹਿ ਦਈਏ ਵੀ ਜਿਵੇਂ ਲੋਕ ਕਹਿ ਦਈਏ ਵੀ ਆਪਣਾ ਜਿਹੜਾ ਲੁਧਿਆਣਾ ਹੈ ਸਮਾਰਟ ਸਿਟੀ ਤਾਂ ਬਣ ਸਕਦਾ ਹੈ, ਪਰ ਜਿਹੜੇ ਲੋਕ ਨੇ ਉਹ ਸਮਾਰਟ ਕਦੋਂ ਬਣਨਗੇ? ਉਹ ਸੌਫਟਵੇਅਰ ਕਦੋਂ ਅਪਲੋਡ ਹੋਏਗਾ ਲੋਕਾਂ ਦੇ ਦਿਮਾਗ ਦੇ ਵਿੱਚ ਕਿ ਜਿਹੜੇ ਟ੍ਰੈਫਿਕ ਨਾਮ ਦੇ ਰੂਲ ਨੇ, ਜਿਹੜੇ ਸਰਕਾਰ ਆਪਣੀ ਹਿੱਤ ਦੇ ਲਈ, ਆਪਣੀ ਭਲਾਈ ਦੇ ਲਈ ਬਣਾਉਂਦੀ ਹੈ, ਉਹਨਾਂ ਨੂੰ ਛਿੱਕੇ ਟੰਗ ਕੇ ਇਹ ਜਿਹੜੇ ਲੋਕ ਨੇ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਲੋਕਾਂ ਦੀ ਜਾਨਾਂ ਨੂੰ ਵੀ ਖਤਰੇ 'ਚ ਪਾਉਂਦੇ ਨੇ। ਤਾਂ ਐਦਾਂ ਦੀਆਂ ਹੋਰ ਖਬਰਾਂ ਤੇ ਐਦਾਂ ਦੀ ਹੋਰ ਸਟੋਰੀਜ਼ ਦੇ ਲਈ ਤੁਸੀਂ ਜੁੜੇ ਰਹੋ punjablive ਦੇ ਨਾਲ ਤੇ ਮੈਂ ਆਕਾਸ਼।